ਅੱਜ ਸੰਦੀਪ ਸਿੰਘ ਨੂੰ ਅੱਜ ਮੈਡੀਕਲ ਵਾਸਤੇ ਲੈ ਕੇ ਜਾਂਦਾ ਤੇ ਮੈਡੀਕਲ ਦੇ ਦੌਰਾਨ ਸੰਦੀਪ ਸਿੰਘ ਜਦੋਂ ਫਸਟ ਆਫ 올 ਇਧਰ ਜਿਹੜੇ ਬੋਰਡ ਬਿਠਾਇਆ ਸੀ ਡਾਕਟਰਾਂ ਕੋਲ ਲੈ ਕੇ ਗਏ ਸੀ ਤੇ ਬੜੇ ਰਮਾਨ ਨਾਲ ਲੈ ਕੇ ਗਏ ਨੇ ਉਸ ਤੋਂ ਬਾਅਦ ਜੋ ਸੈਕਿੰਡ ਟਾਈਮ ਲੈ ਕੇ ਗਏ ਦੇਖੋ ਤੁਸੀਂ ਵੀ ਦੇਖਦੇ ਹੋ ਉਹਨਾਂ ਕੇ ਪਿੱਛੋਂ ਕਾਫੀ ਜਿਆਦਾ ਥੱਕੇ ਮਾਰਦੇ ਮਾਰਦੇ ਲੱਗੇ ਉਹਦੇ ਪੈਰ 'ਚ ਮਤਲਬ ਕਿ ਦਿੱਕਤ ਸੀ ਉਹਨੂੰ ਰਮਾਨ ਨਾਲ ਲੈ ਕੇ ਜਾਣਾ ਚਾਹੀਦਾ ਸੀ ਦੂਸਰੇ ਨੰਬਰ ਤੇ ਸਾਨੂੰ ਉਹ ਨਾ ਕੀ ਨਾਮ ਨੇ ਦੇਦਾ ਪ੍ਰਸ਼ਾਸਨ ਨੇ ਸ਼ਵਾਸ਼ੰਦ ਹੋਇਆ ਸੀ ਇੱਥੋਂ ਦੇ ਚੀਮਾ ਸਾਹਿਬ ਜੀ ਉਹਨਾਂ ਨੇ ਕਿਹਾ ਸੀ ਪਰਿਵਾਰ ਦੀ ਮੁਲਾਕਾਤ ਵੀ ਹੋ ਜੇਗੀ ਤੇ ਜਿਹੜਾ ਮੈਡੀਕਲ ਹੈ ਉਹ ਵੀ ਹੋ ਜਾਏਗਾ ਮਗਰ ਚਲੋ ਸਾਡਾ ਪਰਿਵਾਰ ਦਾ ਮੇਨ ਮਕਸਦ ਇਹੋ ਸੀ ਕਿ ਉਹਨੂੰ ਸਭ ਤੋਂ ਪਹਿਲਾਂ ਮੈਡੀਕਲ ਹੋ ਜਾਈਏ ਉਹਦਾ ਉਹ ਮੈਡੀਕਲ ਦੀ ਰਿਪੋਰਟ ਕੱਲ ਤੱਕ ਆ ਜਾਏਗੀ ਉੱਚ ਪਤਾ ਲੱਗ ਜਾਈਏ ਕੀ ਕੀ ਸੱਟਾਂ ਆਈਆਂ ਨੇ ਸਾਰੀਆਂ ਕਲੀਅਰਲੀ ਤੇ ਦੂਸਰੇ ਨੰਬਰ ਤੇ ਮੈਂ ਨਾ ਇੱਕ ਚੀਜ਼ ਹੋਰ ਐਡ-ਆਨ ਕਰਨਾ ਚਾਹੁੰਦਾ ਫਿਰ ਵੀ ਦੇਖੋ ਸੰਦੀਪ ਸਿੰਘ ਨੇ ਨਾ ਇੰਨੇ ਤਸ਼ੱਦਦ ਹੋਣ ਤੋਂ ਬਾਅਦ ਵੀ ਫੇਰ ਹੀ ਸੰਦੀ ਸੀਗਾ ਚੜਦੀ ਕਲਾ ਦਾ ਜਕਾਰਾ ਦਿਗੇ ਗਿਆ ਕਿਉਂਕਿ ਉਹ ਇੱਕੋ ਚੀਜ਼ ਕਹਿੰਦਾ ਕਿ ਸੰਗਤ ਦੇ ਅੱਗੇ ਜੋ ਵੀ ਰੱਖਣਾ ਹੈ ਚੜਦੀ ਕਲਾ ਦਾ ਮੈਸੇਜ ਰੱਖਣਾ ਹੈ। ਬਾਬਾ ਜੀ ਮੈਂ ਕਰ ਰਹੀ ਹਾਂ ਤੁਹਾਨੂੰ ਆਸ਼ਵਾਸ਼ਣ ਕੀ ਦਵਾਇਆ ਗਿਆ ਸੀ ਤੁਸੀਂ ਕੀ ਮੰਗਾ ਰੱਖਿਆ ਇਸ ਮੰਗਾ ਤੋਂ ਵੱਧ ਜੀ ਧਰਨਾ ਚਾਹੀਦੀ ਹੈ। ਦੇਖੋ ਉਹਨਾਂ ਕੇ ਮੁੱਖ ਮੰਗਾ ਮਿਲੀਆਂ ਮੰਗਾ ਇਹ ਨਹੀਂ ਆਪਾਂ ਕਹਿ ਸਕਦੇ ਉਹ ਸਾਡਾ ਹੱਕ ਹੈ ਜੀ ਦੇਖੋ ਰਾਈਟ ਸੀ ਸਾਡਾ ਇੱਕ ਪਰਿਵਾਰ ਦੀ ਮੁਲਾਕਾਤ ਦੇ ਚ ਆਪਾਂ ਮੰਗੇ ਤੇ ਕਹਿ ਨਹੀਂ ਸਕਦੇ। ਦੂਜੇ ਨੰਬਰ ਤੇ ਜਿਹੜਾ ਮੈਡੀਕਲ ਆ ਉਹ ਵੀ ਬਿਲਕੁਲ ਨਾ ਬੰਦਾਈ ਦੀ ਕਰਨਾ ਇਤਨੀ ਕੋਈ ਮੰਗਦੇ ਹੈ ਹੀ ਨਹੀਂ ਤੀਸੇ ਮਹੀਨੇ ਨਾਲ ਤਾਂ ਤਸ਼ੱਦਦ ਕੀਤਾ ਵਾ ਉਹਨਾਂ ਦੇ ਬਾਈ ਨੇਮ ਪਰਚੀ ਹੋਣੀ ਚਾਹੀਦੀ ਜਿੰਨੇ 20 ਮੁਲਾਜ਼ਮ ਹੈ ਬਿਲਕੁਲ ਬਾਈ ਨਾਮ ਕੀ ਕੀ ਨੇ ਜਿਨ੍ਹਾਂ ਦੇ ਤੇ ਤੁਸੀਂ ਪਰਚਾ ਕਰਾਣਾ ਚ ਕਿੰਨੇ ਟੋਟਲ ਮੁਲਾਜ਼ਮ ਕਿੰਨੇ ਨੇ ਤੇ ਕਿੰਨੇ ਅਧਿਕਾਰੀਆਂ ਦੇ ਤੁਸੀਂ ਪਰਚਾ ਕਰਾਣ ਦੀ ਗੱਲ ਕਰ ਰਹੇ ਹੋ ਮੈਂ ਜੀ ਤੁਹਾਨੂੰ ਮੈਂ ਹੁਣ ਕਲੀਅਰ ਕਰ ਦਿੰਦਾ ਜੀ ਇਹਦੇ ਨਾਮ ਮੇਰੇ ਕੋਲ ਲਿਖਵਾਏ ਆ ਜੀ ਸੰਦੀਪ ਸਿੰਘ ਨੇ ਸਭ ਤੋਂ ਪਹਿਲਾਂ ਆਂਦਾ ਜੀ ਜੇਲ ਦਾ ਸੁਪਰੀਡੈਂਟ ਹਰਚਰਨ ਸਿੰਘ ਧਾਰੀਵਾਲ ਉਸ ਤੋਂ ਬਾਅਦ ਆਂਦਾ ਜੀ ਬਾਲਕਿਸ਼ਨ ਰਾਮ ਚੱਕਰ ਹਵਲਦਾਰ ਹੈ ਜੀ ਅਰਪਜੋਤ ਹੈ ਜੀ ਉੱਥੇ ਜੋਗਿੰਦਰ ਸਿੰਘ ਹੈ ਜੀ ਸੁਖਜੀਤ ਸਿੰਘ ਹੈ ਨਵਜੋਤ ਸਿੰਘ ਹੈ ਭੁਪਿੰਦਰ ਸਿੰਘ ਵਿਰਗ ਜਿਨੇ ਕੀ ਉਹ ਜਿਨ੍ਹਾਂ ਫੇਕ ਇਨਕਾਊਂਟਰ ਕਰਦੇ ਨੇ ਭੁਪਿੰਦਰ ਸਿੰਘ ਇਹਨੂੰ ਤੁਸੀਂ ਪਤਾ ਹੀ ਹੋਏਗਾ ਤੁਹਾਨੂੰ ਇਹਨੇ ਭਾਜੀ ਸਾਹਮਣੇ ਬਹਿ ਕੇ ਨਾ ਸੰਦੀਪ ਸਿੰਘ ਦੇ ਉੱਤੇ ਅਸ਼ਦਤ ਕਰਵਾਇਆ ਨੇ ਸਭ ਤੋਂ ਜਿਆਦਾ ਸਭ ਤੋਂ ਵੱਡਾ ਰੋਲ ਇਸ ਬੰਦੇ ਦਾ ਹੈ ਜਿਹੜਾ ਕਿ ਕਹਿੰਦਾ ਸੀ ਕਿ ਇਹਦੇ ਮਤਲਬ ਕਿ ਮੂੰਹ ਚੋਂ ਵਾਇਗਰੂ ਨਿਕਲਦਾ ਵਾ ਇਹਦੇ ਮੂੰਹ 'ਚ ਰਮਾਲ ਪਾਓ ਤੇ ਤੇ ਮੂੰਹ ਵਾਇਗ ਨਹੀਂ ਸੁਣਨੇ ਚੀਕਾਂ ਸੁਣਨੀ ਐ ਤੇ ਸੰਦੀਪ ਸਿੰਘ ਵੀ ਕਹਿੰਦਾ ਯਾਰ ਤੂੰ ਜੋ ਕਰਨਾ ਕਰ ਲੋ ਮੇਰੀ ਚੀਕ ਨਹੀਂ ਨਿਕਲਨੀ ਭਾਜੀ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ ਚਲੋ ਮਾਰੇ ਅਕੀ ਇੱਕ ਹੋਰ ਅਰਦਾਸ ਕਰਦੇ ਆ ਕਿ ਗੁਰੂ ਸਾਹਿਬ ਨੇ ਸਭ ਕੁਝ ਜੋ ਕਰਾਇਆ ਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਹੋਇਆ ਦੇਖੋ ਜੀ ਇੱਕ ਡਾਂਗ ਵੱਜੀ ਹੋਵੇ ਨਾ ਕਿਸੇ ਨੂੰ ਭਈ ਚੀਕਾਂ ਨਿਕਲ ਜਾਂਦੀ ਐ ਤੋ ਯਾ ਜੇ ਡੋੜ ਕੀਤਾ ਹੈਗਾ ਕਿ ਤੋੜ ਕਿਸ ਤਰ੍ਹਾਂ ਤੋੜਿਆ ਨਹੀਂ ਕੋਈ ਜਾਂਦਾ ਪੈ ਪਿੱਛੋਂ ਪੁਸ਼ ਕਰ ਕਰਕੇ ਕਰ ਕਰਕੇ ਉਹਨੂੰ ਮਤਲਬ ਕਿ ਲੈ ਕੇ ਜਾਂਦੇ ਵੇ ਦੋ ਬੰਦੇ ਨੇ ਫੜਿਆ ਸੀ ਉਹਨੂੰ ਚੱਲਣ ਦੇ ਵਿੱਚ ਕਿ ਦਿੱਕਤ ਨਾ ਆ ਜਾਏ ਮਤਲਬ ਕਿ ਪਹਿਲਾਂ ਡਿੱਗੜ ਹੀ ਲੱਗਾ ਸੀ ਇਸ ਕਰੋਂ ਤਾਂ ਕਮਾਰਦੇ ਵੀ ਫੇਰ ਵੀ ਚਲੋ ਬਚਾਅ ਹੋ ਗਿਆ ਗੁਰੂ ਸਾਹਿਬ ਦੀ ਕਿਰਪਾ ਵਾ ਠੀਕ ਤਰ੍ਹਾਂ ਚਲਾ ਗਿਆ ਪਾਪਾ ਜੀ ਹੁਣ ਅੱਗੇ ਕੀ ਥੋੜੀ ਕਾਰਵਾਈ ਲੂਗੀ ਕੀ ਅੱਗੇ ਤੁਸੀਂ ਕਦਮ ਚੁੱਕੋਗੇ ਦੇਖੋ ਅੱਜ 18 ਤਰੀਕ ਹੋ ਗਈ ਹੈ 17 ਤਰੀਕ ਨੂੰ ਸਾਨੂੰ ਪੁਲਿਸ ਸਿਵਾਸਨ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਇੱਥੋਂ ਦੇ ਚੀਮਾ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਰਿਵਾਰ ਦੀ ਇੱਕ ਤੇ ਮੁਲਾਕਾਤ ਤੁਹਾਡੀ ਹੋ ਜੇਗੀ ਦੂਸਰੇ ਨੰਬਰ ਜਨੇ ਮਾਨਯੋਗ ਕੋਰਟ ਵੱਲੋਂ ਆਰਡਰ ਹੈ ਉਹਦਾ ਮੈਡੀਕਲ ਹੋ ਜਾਏਗਾ ਤੇ ਅਸੀਂ ਇਹੋ ਚੀਜ਼ ਕਹਿ ਰਹੇ ਕਿ ਦੋ ਦਿਨ ਨਾ ਦੋ ਦਿਨ ਇੱਕ 18 ਤੇ ਇੱਕ 19 ਅ 18 ਸੋਰੀ ਹੋ ਗਈ 19 ਤੇ 20 ਨੂੰ ਆਪਾਂ ਆਪਣੇ ਪੰਥ ਜਥੇਬੰਦੀਆਂ ਜਿੰਨੀਆਂ ਵੀ ਆ ਜਿੰਨੇ ਸਮਾਜ ਸੇਵਿਕ ਆਪਣੇ ਸਾਰੇ ਨਾਲ ਅਸੀਂ ਕੱਲ ਦੀ ਡੇਟ ਰੱਖੀ ਹੈ ਜੀ ਕੱਲ ਵਿਚਾਰ ਵਟਾਂਦਾਂ ਦਾ ਸਭ ਨਾਲ ਕਰਾਂਗੇ ਜੇ ਤੇ ਕੱਲ ਦੀ ਡੇਟ ਤੱਕ ਇਹਨਾਂ ਤੱਕ ਪਰਚਾ ਹੋ ਗਿਆ ਤੇ ਬਹੁਤ ਵਧੀਆ ਹੈ ਨਹੀਂ ਤੇ ਸਰ ਆਪਾਂ ਜਿੱਦਾਂ ਵੀ ਗੋਣ ਪੰਥ ਜਥੇਬੰਦੀਆਂ ਕਹਿ ਰਹੀਆਂ ਜਿਹੜੀ ਤਰੀਕ ਨੂੰ ਕਹਿ ਰਹੀਆਂ ਬਹੁਤ ਵੱਡਾ ਆਪਾਂ ਇੱਥੇ ਕੱਟ ਕਰਾਂਗੇ ਜੀ ਇੱਕ ਦਮ ਮੈਂ ਹੋਰ ਇੱਕ ਚੀਜ਼ ਐਡ-ਆਨ ਕਰਦਾ ਆਪਣਾ ਨਾ ਇੱਕ ਤੁਹਾਨੂੰ ਯਾਦ ਹੋਏਗਾ 400 ਫੁੱਟ ਉੱਤੇ ਵੀਰ ਆਪਣਾ ਗੁਰਜੀਤ ਸਿੰਘ ਟਾਵਰ ਤੇ ਬੈਠਾ ਆ। ਦੇਖੋ ਵੀ ਕੋਈ ਆਪਣੇ ਨਾ ਨਿੱਜੀ ਸਵਾਰਤਾ ਵਾਸਤੇ ਨਹੀਂ ਬੈਠਾ ਆ। ਦੇਖੋ ਨੇ ਧੁੱਪ ਵੀ ਆਪਣੇ ਸਿਰ ਤੇ ਹੰਡਾਰੀ ਹੈ। ਚਖੜ ਵੀ ਆਪਣੇ ਸਿਰ ਤੇ ਹੰਡਾਰੇ ਆ। ਦੇਖੋ ਮੈਂ ਤੇ ਪੰਥ ਨੂੰ ਨੇ ਇੱਕੋ ਹੀ ਅਪੀਲ ਕਰਦਾ ਵਾ ਜਿੰਨੀਆਂ ਵੀ ਆਪਣੀ ਸਿੱਖ ਜਥੇਬੰਦੀਆਂ ਵਾ ਭਾਈ ਗੁਰਜੀਤ ਸਿੰਘ ਦੇ ਨਾ ਵੱਧ ਤੋਂ ਵੱਧ ਸਾਥ ਦਿਓ ਕਿਉਂਕਿ ਉਹ ਉਹਦੀ ਵੀ ਵੀਰਦੀ ਅੱਜ ਤੱਕ ਸੁਣਵਾਈ ਕੋਈ ਵੀ ਨਹੀਂ ਹੋਈ। ਉਕਿ ਉਹ ਵੀ ਦੇਖੋ ਬੜੀ ਚੜਦੀ ਕਲਾ ਦਾ ਸਿੰਘ ਹੈ ਤੇ ਜਿੰਨੇ ਵੀ ਆਪਣੀਆਂ ਸੰਗਤਾਂਾਂ ਸੰਗਤਾਂ ਨੇ ਇੱਕ ਉਹ ਅਰਦਾਸ ਬੇਨਤੀ ਕਰਦੀਆਂ ਤੇ ਜਿੰਨੇ ਵੀ ਆਪਣੇ ਇੱਥੇ ਕੌਮੀ ਕਾਰਜ ਹੁੰਦੇ ਪਏ ਨੇ ਉਹਨਾਂ ਤੇ ਵੱਧ ਚੜ ਕੇ ਹਿੱਸਾ ਪਾਓ ਤੇ ਜਿਦਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦਾ ਹੱਲ ਹੋਵੇ ਪਰ ਇੱਕ ਚੀਜ਼ ਹੋਰ ਕਹਿਣਾ ਦੇਖੋ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦਾ ਪਿਆ ਇੱਥੋਂ ਦੇ ਤੇ ਭਗਵੰਤ ਸਾਹਿਬ ਨੂੰ ਵੀ ਬੇਨਤੀ ਕਰਦਾ ਮਾਨ ਸਾਹਿਬ ਤੁਹਾਨੂੰ ਇੱਕ ਉਹ ਬੇਨਤੀ ਕਰਦੇ ਹਾਂ ਪਰਵਾਹ ਨੂੰ ਵੇਖੋ ਧਰਨੇ ਲਾਂ ਤੇ ਨਾ ਮਜਬੂਰ ਕਰਿਓ ਜਿਹੜੀ ਵੀ ਇਨਾਂ ਤੇ ਕਾਰਵਾਈ ਬੰਦੀ ਹੈ ਨਾ ਪਲੀਜ਼ ਰਿਕੁਐਸਟ ਕਰਕੇ ਤੁਹਾਨੂੰ ਮੈਂ ਕਹਿਣਾ ਪਿਆ ਇਨਾਂ ਤੇ ਕਾਰਵਾਈ ਜਰੂਰ ਕਰਿਓ ਕਿਉਂਕਿ ਦੇਖੋ ਪਰਿਵਾਰ ਇੱਕ ਗਲਤ ਨਹੀਂ ਕਹਿ ਰਿਹਾ ਕਿ ਜੋ ਇਨਾਂ ਨੇ ਕੀਤਾ ਨਾ ਸੰਦੀਪ ਸਿੰਘ ਨਾਲ ਉਹਦਾ ਹੱਲ ਜਰੂਰ ਕਰਕੇ ਦਿਓ ਦੇਖੋ ਬਾਈ ਨੇਮ ਪਰਚਾ ਕਟੋਗੇ ਤੇ ਵਧੀਆ ਜੀ ਨਹੀਂ ਤੇ ਅਸੀਂ ਵੱਡਾ ਇੱਥੇ ਕਾਠ ਲਿਖਾਂਗੇ ਕਿਉਂਕਿ ਤਾਂ ਮੇ ਸਾਹਮਣੇ ਵੀ ਬਿਆਨ ਆ ਚੁੱਕਾ ਸੀ ਤੇ ਆਪਣੇ ਜ세ਦਾ ਸਾਹਿਬ ਦਾ ਬਿਆਨ ਆ ਚੁੱਕਾ ਹੁਣ ਉਹਨਾਂ ਨਾਲ ਕੱਲ ਮੀਟਿੰਗ ਹੈ ਜੀ ਤੇ ਉਹ ਦੇਖੋ ਮੀਟਿੰਗ ਦੇ ਵਿੱਚ ਕੀ ਦੱਸਦੇ ਪਏ ਨੇ